ਬਹੁਤ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ। ਪੰਜਾਬ ਸਰਕਾਰ ਦਾ ਇੰਨਾ ਬੁਰਾ ਹਾਲ ਆ, ਜਿੱਥੇ ਸਾਰੇ ਫਰੰਟਾਂ ਤੇ ਫੇਲ ਹੋਈ ਆ, ਉੱਥੇ ਜਿਹੜਾ ਲਾਅ ਐਂਡ ਆਰਡਰ ਦਾ ਇੱਕ ਪ੍ਰਥਮ ਜ਼ਿੰਮੇਵਾਰੀ ਆ ਗਵਰਨਮੈਂਟ ਦੀ, ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ। ਔਰ 3 ਸਾਲ ਤੋਂ ਡਕੈਤੀਆਂ, ਮਰਡਰ, ਜਿੱਥੇ ਬੜੇ ਬੜੇ ਉਹ ਕਬੱਡੀ ਖਿਡਾਰੀ ਮਰ ਗਿਆ ਵਿਚਾਰਾ, ਉਹਦਾ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਚੱਕ ਲਈ, ਉਹਦੇ ਕਤਲ ਹੋ ਗਿਆ। ਔਰ ਬਹੁਤ ਸਾਰੇ ਦਿਨ ਦਿਹਾੜੇ ਲੁੱਟਾਂ ਖੋਹਾਂ, ਜਿਹੜੀਆਂ ਡਕੈਤੀਆਂ ਹੋ ਰਹੀਆਂ, ਉੱਥੇ ਬੜੇ ਬੜੇ ਵਿਸਫੋਟ, ਗ੍ਰਨੇਡਾਂ ਨਾਲ, ਬੰਬਾਂ ਨਾਲ ਹਮਲੇ ਹੋ ਰਹੇ ਆ। ਸਰਕਾਰ ਇੱਕ ਡਰਾਮਾ ਤਮਾਸ਼ਾ ਸਮਝ ਰਹੀ ਆ, ਲੋਕਾਂ ਨੂੰ ਬੇਵਕੂਫ ਬਣਾਈ। ਕਦੇ ਕਹਿੰਦੇ ਆ ਟਾਇਰ ਫਟ ਗਿਆ, ਕਦੇ ਕਹਿੰਦੇ ਸਿਲੰਡਰ ਫਟ ਗਿਆ, ਕਦੇ ਕਹਿੰਦੇ ਬੈਟਰੀ ਫਟ ਗਈ। ਇਹ ਰਾਤ ਜਿਹੜੀ ਤਾਜ਼ੀ ਘਟਨਾ ਹੈ, ਸ੍ਰੀ ManoranjanKalia ਜਿਹੜੇ ਵਰਿਸ਼ਠ ਆਗੂ ਆ ਸਾਡੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੇ ਘਰੇ ਜਾ ਕੇ ਇੱਕ ਜਿਹੜਾ ਬੰਬ ਸੁੱਟਿਆ ਗਿਆ, ਜਿਹਦੇ ਨਾਲ ਕਾਫੀ ਨੁਕਸਾਨ ਵੀ ਹੋਇਆ। ਔਰ ਜ਼ਾਹਰਾ ਤੌਰ ਤੇ ਉਹਨਾਂ ਨੂੰ ਮਾਰਨ ਦੀ, ਜਾਨੋਂ ਮਾਰਨ ਦੀ ਉਹਨਾਂ ਉੱਤੇ, ਉਹਦੇ ਪਰਿਵਾਰ ਨੂੰ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਵਾਸਤੇ ਸਾਰੀ ਭਾਰਤੀ ਜਨਤਾ ਪਾਰਟੀ ਦੇਸ਼ ਵਿਆਪੀ ਇਹ ਰੋਸ ਮੁਜ਼ਾਹਰਾ ਕਰ ਰਹੀ ਆ। ਇਹਦੇ ਵਿੱਚ ਅਸੀਂ ਜ਼ਿਲ੍ਹਾ FATEHGARH_SAHIB ਵੱਲੋਂ ਵੱਖਰੇ ਵੱਖਰੇ ਮੰਡਲਾਂ ਦੇ ਵਿੱਚ ਸਾਡੇ ਇਹ ਮੁਜ਼ਾਹਰੇ, ਅਰਥੀ ਫੂਕ ਮੁਜ਼ਾਹਰੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਕੀਤੇ ਜਾ ਰਹੇ ਆ ਔਰ ਅਸੀਂ ਪੁਰਜ਼ੋਰ ਸ਼ਬਦਾਂ 'ਚ ਇਹਦੀ ਨਿਖੇਧੀ ਕਰਦੇ ਆ। ਔਰ ਇਹ ਸਾਡਾ ਇਹ ਪ੍ਰੋਟੈਸਟ ਆ, ਇਹਨੂੰ ਮਰ ਜਾਣਾ ਚਾਹੀਦਾ ਕਿ ਬਹੁਤ ਵੱਡਾ ਇਹ ਪਾਪ ਆ, ਲੋਕਾਂ ਦੇ ਨਾਲ ਧਰੋਹ ਆ ਕਿ ਲੋਕਾਂ ਤੋਂ ਵੋਟਾਂ ਲੈ ਕੇ 92 ਸੀਟਾਂ, ਹੁਣ ਤਾਂ 93, 94 ਹੋ ਗਈਆਂ, ਇਹਨਾਂ ਨੇ ਲੋਕਾਂ ਦੀ ਜਿਹੜੇ ਜਾਨ ਤੇ ਮਾਲ ਨਾਲ ਖਿਲਵਾੜ ਕਰ ਰਹੇ ਆ। ਔਰ ਕੋਈ ਵੀ ਬੰਦਾ, ਕੋਈ ਵੀ ਬੰਦਾ ਇੱਥੇ ਸੁਰੱਖਿਅਤ ਨਹੀਂਗਾ। ਇਹਦਾ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਆ। ਭਾਰਤੀ ਜਨਤਾ ਪਾਰਟੀ ਮੂਕ ਦਰਸ਼ਕ ਬਣ ਕੇ ਨਹੀਂ ਦੇਖੇਗੀ।